Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਸੁਖਤਲੇ। ਤਾਂ ਇਸ ਸਮੇਂ ਖਨੌਰੀ ਬਾਰਡਰ ਤੇ ਮੌਜੂਦ ਹਾਂ, ਜਿੱਥੇ ਕਿਸਾਨਾਂ ਦਾ ਪ੍ਰਦਰਸ਼ਨ ਲਗਾਤਾਰ ਜਾਰੀ ਹੈ ਤੇ ਜਗਜੀਤ ਸਿੰਘ ਡੱਲੇਵਾਲ ਉਹਨਾਂ ਦਾ ਮਰਨ ਵਰਤ ਅੱਜ 46ਵੇਂ ਦਿਨ ਦੇ ਵਿੱਚ ਪਹੁੰਚ ਚੁੱਕਾ ਵਾ। ਤਾਂ ਸਵੇਰ ਦਾ ਵੇਲਾ ਵਾ, ਪਿੱਛੇ ਪ੍ਰਸ਼ਾਦਾ ਪਾਣੀ ਜਿਹੜਾ ਇੱਥੇ ਕਿਸਾਨਾਂ ਦੇ ਵੱਲੋਂ ਛਕਿਆ ਜਾ ਰਿਹਾ ਤੇ ਨਾਲ ਦੀ ਨਾਲ ਤਿਆਰ ਕੀਤਾ ਜਾ ਰਿਹਾ। ਤਾਂ ਇੱਕ ਵੱਖਰੀ ਜਿਹੀ ਇੱਥੇ ਸਾਨੂੰ ਮਿਸਾਲ ਦੇਖਣ ਨੂੰ ਮਿਲੀ ਆ। ਇੱਕ ਅੰਕਲ ਤੁਹਾਨੂੰ ਹੁਣ ਸਕਰੀਨ ਦੇ ਉੱਪਰ ਨਜ਼ਰ ਆ ਰਹੇ ਹੋਣਗੇ, ਇੱਕ ਸਾਈਕਲ ਤੁਹਾਨੂੰ ਨਾਲ ਇਹਨਾਂ ਦੇ ਨਜ਼ਰ ਆ ਰਿਹਾ ਹੋਵੇਗਾ। ਤਾਂ ਦੱਸ ਦਈਏ ਕਿ ਇਹ ਅੰਮ੍ਰਿਤਸਰ ਤੋਂ ਇੱਥੇ ਪਹੁੰਚੇ ਨੇ ਸਾਈਕਲ ਦੇ ਉੱਪਰ। ਤਾਂ ਗੱਲਬਾਤ ਕਰ ਲੈਂਦੇ ਆ। ਅੰਕਲ, ਸਭ ਤੋਂ ਪਹਿਲਾਂ ਤਾਂ ਨਾਮ ਦੱਸ ਦਿਓ ਜੀ ਤੇ ਕਿਹੜੇ ਪਿੰਡ ਤੋਂ ਆਏ ਹੋ ਤੁਸੀਂ?
ਰਣਜੀਤ ਸਿੰਘ, ਪਿੰਡ ਪੰਗੜੀ, ਜ਼ਿਲ੍ਹਾ ਤਰਨਤਾਰਨ।
ਅੱਛਾ, ਤਰਨ ਤਾਰਨ ਤੋਂ ਆਏ ਹੋ।
ਹਾਂਜੀ ਹਾਂਜੀ।
ਜੀ। ਜਿਵੇਂ ਅੰਕਲ ਇੱਥੇ ਮੈਨੂੰ ਪਤਾ ਲੱਗਿਆ, ਜੋ ਤੁਹਾਡੇ ਸਾਥੀ ਦੱਸ ਰਿਹਾ ਕਿ ਤੁਸੀਂ ਆਹ ਸਾਈਕਲ ਤੇ ਆਏ ਹੋ, ਇਹ ਸੱਚ ਆ ਜੀ ਗੱਲ?
ਸੱਚ ਹੈ ਜੀ।
ਕਦੋਂ ਆਏ ਹੋ ਜੀ ਇੱਥੇ ਤੁਸੀਂ?
ਮੈਨੂੰ 10 ਮਹੀਨੇ ਹੋ ਗਏ ਇੱਥੇ ਆਏ ਨੂੰ, ਸੇਵਾ ਕਰਦੇ ਸੇਵਾ ਕਰਦੇ ਸਾਈਕਲ ਤੇ ਆਏ ਵਾਹਿਗੁਰੂ।
ਅੱਛਾ, 10 ਮਹੀਨੇ ਹੋ ਗਏ। ਤਾਂ ਉਦੋਂ ਸਾਈਕਲ ਤੇ ਹੀ ਆਏ ਸੀ? ਕਾਰਨ?
ਸਾਈਕਲ ਤੇ ਚਲਾ ਕੇ ਲਿਆ ਮੈਂ ਆਦਾ ਖੁਦ ਪਿੰਡ।
ਨਹੀਂ, ਕਾਰਨ ਸਾਈਕਲ ਤੇ ਆਉਣ ਦਾ ਜੀ, ਕਾਹਤੋਂ ਸਾਈਕਲ ਤੇ ਹੀ ਕਿਉਂ ਆਏ ਹੋ?
ਗਜਾ ਕਰਨ ਵਾਸਤੇ।
ਅੱਛਾ ਜੀ।
ਹਾਂਜੀ।
ਨਹੀਂ, ਪਿੰਡੋਂ ਟਰਾਲੀਆਂ ਆਈਆਂ ਹੋਣਗੀਆਂ ਤੁਹਾਡੇ, ਅੱਜ ਜਿੱਦਾਂ ਪਿੰਡ ਵਾਲੇ ਹੋਰ ਵੀ ਆਏ ਹੋਏ ਨੇ, ਇਹਨਾਂ ਨਾਲ ਦੀਆਂ ਆਏ ਤੁਸੀਂ?
ਨਹੀਂ, ਮੈਂ ਇਕੱਲਾ ਆਇਆ ਸਾਈਕਲ ਤੇ।
ਅੱਛਾ ਜੀ। ਇਹ ਕਾਰਨ ਕੀ ਸਪੈਸ਼ਲ ਸਾਈਕਲ ਤੇ ਆਉਣ ਦਾ ਜੀ?
ਸਾਈਕਲ ਮੇਰਾ ਵਾਹਿਗੁਰੂ ਮੇਰਾ ਆਪਦਾ, ਮੈਂ ਆਪਦੇ ਸਾਈਕਲ ਤੇ ਗਜਾ ਕਰਦਾ।
ਅੱਛਾ ਜੀ।
ਹਾਂਜੀ, 8-9 ਮਹੀਨੇ ਪਹਿਲਾਂ ਸ਼ੰਭੂ ਬਾਰਡਰ ਤੇ ਰਹੇ ਸੇਵਾ ਕਰਦੇ।
ਅੱਛਾ ਜੀ।
ਹਾਂਜੀ।
ਤਾਂ ਹੁਣ ਉਸ ਤੋਂ ਬਾਅਦ ਇੱਥੇ ਆ ਗਏ।
ਹੁਣ ਇੱਥੇ ਆ ਗਏ ਹਾਂ। ਹੁਣ ਹਰਿਆਣੇ ਤੋਂ ਦਾਤੇ ਸਿੰਘ ਵਾਲੇ ਨੂੰ ਗਜਾ ਕਰਦੇ ਹਾਂ।
ਤਾਂ ਇਹਦਾ ਸਾਈਕਲ ਤੇ ਔਖਾ ਨਹੀਂ ਲੱਗਦਾ ਹੈਗਾ ਜੀ?
ਹਾਂਜੀ।
ਇੰਨੀ ਵਾਟ ਦੀ ਗੱਲ ਕਰਾਂ, ਬਹੁਤ ਦੂਰ ਪੈ ਜਾਂਦਾ ਇੱਥੋਂ ਤਾਂ।
ਨਹੀਂ ਬੜਾ। ਹਾਂਜੀ, ਮੈਂ ਇੱਕ ਰਾਤ ਗੁਰਦੁਆਰੇ ਰਹਿੰਦਾ, ਰਾਤ ਸਵੇਰੇ ਫਿਰ ਤੁਰ ਪਈਦਾ ਸੀ 8-9 ਵਜੇ ਪ੍ਰਸਾਦਾ ਛਕਿਆ ਜੀ।
ਅੱਛਾ ਜੀ। ਕਿੰਨੇ ਕਿੰਨੇ ਕੁ ਟਾਈਮ ਤੱਕ ਇੱਥੇ ਪਹੁੰਚੇ ਸੀ ਫਿਰ?
ਮੈਂ ਤੀਜੇ ਦਿਨ ਪਹੁੰਚ ਗਿਆ ਜੀ।
ਤੀਜੇ ਦਿਨ।
ਹਾਂਜੀ।
ਅੱਛਾ ਜੀ, ਮਤਲਬ ਸਾਈਕਲ ਤੇ ਰੁਕ ਰੁਕ ਕੇ ਪਹੁੰਚੇ ਫਿਰ।
ਹਾਂ, ਰੁਕ ਰੁਕ ਕੇ ਪਹੁੰਚੇ। ਹਾਂਜੀ।
ਤਾਂ ਬਿਲਕੁਲ, ਜਾਂ ਪਰਿਵਾਰਕ ਮੈਂਬਰ ਨੇ ਜੀ, ਉਹ ਨਹੀਂ ਕਹਿੰਦੇ ਹੈਗੇ ਕਿ ਸਾਈਕਲ ਦੀ ਬਜਾਏ ਤੁਸੀਂ ਕਿਸੇ ਟਰਾਲੀ 'ਚ ਚੱਲ ਜਾਓ ਜਾਂ ਉੱਦਾਂ ਕਿਸੇ ਨਾਲ ਗੱਡੀ 'ਚ ਬਹਿ ਕੇ ਚੱਲ ਜਾਓ?
ਨਹੀਂ, ਮੈਂ ਸੇਵਾ ਹੀ ਕਰਦਾ, ਸ਼ੁਰੂ ਤੋਂ ਸੇਵਾ ਹੀ ਕਰਦਾ ਆ। ਸੱਤਵੀਂ ਅੱਠਵੀਂ ਪੜ੍ਹਦਾ, ਸੇਵਾ ਹੀ ਕਰਦਾ ਮੈਂ।
ਅੱਛਾ ਜੀ। ਇੱਥੇ ਕਿੰਨਾ ਕੁ ਟਾਈਮ ਲਾਉਣਾ ਜੀ ਹੁਣ?
ਇੱਥੇ ਮੇਰੇ ਖੁੱਲ੍ਹਾ ਹੀ ਪਹਿਰਾ ਜੀ। ਹਾਂਜੀ।
ਮਤਲਬ ਜਦੋਂ ਤੱਕ ਧਰਨਾ ਚੱਲੂ ਉਦੋਂ ਤੱਕ ਇੱਥੇ ਹੀ ਹੋ?
ਓਨਾ ਚਿਰ ਇੱਥੇ ਹੀ ਆ ਜੀ।
ਘਰ ਨੂੰ ਜਾਣ ਦਾ ਜੀ ਨਹੀਂ ਕਰਦਾ?
ਅਸੀਂ ਗਏ ਨਹੀਂ ਜੀ।
ਦਿਲ ਨਹੀਂ ਕਰਦਾ ਜਾਣ ਦਾ?
ਨਾ, ਪੱਕੇ ਇੱਥੇ ਰਵਾਂਗੇ।
ਪਰਿਵਾਰ 'ਚ ਕੌਣ ਕੌਣ ਹੈ ਜੀ?
ਭਰਾ ਵਾ, ਭਰਜਾਈ ਸਾਰੇ ਵਿਆਹੇ ਆ।
ਬਿਲਕੁਲ, ਤਾਂ ਇਹ ਬੜੀ ਵੱਖਰੀ ਤਸਵੀਰ ਆ। ਤਾਂ ਦੇਖ ਸਕਦੇ ਹੋ ਕਿ ਸਾਈਕਲ ਦੇ ਅੱਗੇ ਇਹਨਾਂ ਨੇ ਲਿਖਿਆ ਵੀ ਹੋਇਆ ਖਨੌਰੀ ਬਾਰਡਰ ਪੰਜਾਬ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ। ਤਾਂ ਅੱਗੇ ਪ੍ਰਧਾਨ ਨੇ ਜਿਹੜੇ ਉਹਨਾਂ ਦਾ ਨਾਮ ਲਿਖਿਆ ਹੋਇਆ ਵਾ। ਤਾਂ ਇਹ ਬੜੀ ਵੱਖਰੀ ਜਿਹੀ ਤਸਵੀਰ ਆ, ਇਹ ਦੇਖ ਸਕਦੇ ਹੋ ਸਾਈਕਲ ਜਿਹੜਾ ਬਾਈ ਉਹਨਾਂ ਦਾ ਇਹਦੇ ਤੇ ਇੱਥੇ ਪਹੁੰਚੇ। ਹਾਂਜੀ ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ।
ਤਾਂ ਬਿਲਕੁਲ ਇਹ ਖਨੌਰੀ ਬਾਰਡਰ ਦੀ ਤਸਵੀਰ ਆ ਜੀ, ਜਜ਼ਬਾ ਦੇਖ ਸਕਦੇ ਹੋ। ਅੰਕਲ, ਤੁਹਾਡੀ ਉਮਰ ਕਿੰਨੀ ਕੁ ਹੈ ਜੀ?
ਮੇਰਾ ਜਨਮ 71 ਦਾ ਜੀ।
ਤੇ ਸਾਈਕਲ ਤੇ ਬਾਈ ਹੁਣੀ ਪਹੁੰਚੇ ਆ, ਤਾਂ ਤਸਵੀਰ ਦੇਖ ਸਕਦੇ ਹੋ, ਬੜੀ ਵੱਖਰੀ ਜਿਹੀ ਤਸਵੀਰ ਇੱਥੇ ਦੇਖਣ ਨੂੰ ਮਿਲੀ, ਕਿਉਂਕਿ ਲਗਾਤਾਰ ਕਿਸਾਨ ਜਿਹੜੇ ਉਹ ਇੱਥੇ ਡਟੇ ਹੋਏ ਆ, ਲਗਾਤਾਰ ਕਿਸਾਨਾਂ ਦਾ ਪ੍ਰਦਰਸ਼ਨ ਜਿਹੜਾ ਚੱਲ ਰਿਹਾ। ਖਨੌਰੀ ਬਾਰਡਰ ਦੀ ਜੇਕਰ ਗੱਲ ਕਰੀਏ, ਜਗਜੀਤ ਸਿੰਘ ਡੱਲੇਵਾਲ ਹੁਣੀ ਲਗਾਤਾਰ ਮਰਨ ਵਰਤ ਦੇ ਉੱਪਰ ਬੈਠੇ ਹੋਏ, ਅੱਜ 46ਵਾਂ ਦਿਨ ਆ ਜਿਹੜਾ ਉਹਨਾਂ ਦਾ ਇਹ ਮਰਨ ਵਰਤ ਦਾ ਉਹ ਚੱਲ ਰਿਹਾ ਵਾ। ਤੇ ਸਭ ਤੋਂ ਅਹਿਮ ਗੱਲ ਆ ਕਿ ਬੀਤੇ ਦਿਨ ਐਸਕੇਐਮ ਦੇ ਵੱਲੋਂ ਇੱਕ ਮਹਾਪੰਚਾਇਤ ਕੀਤੀ ਗਈ ਸੀ, ਤਾਂ ਉਸ ਮਹਾਪੰਚਾਇਤ ਦੇ ਵਿੱਚ ਵੱਡੇ ਐਲਾਨ ਕੀਤੇ ਗਏ ਸੀ ਐਸਕੇਐਮ ਦੇ ਆਗੂਆਂ ਦੇ ਵੱਲੋਂ ਕਿ ਅੱਜ ਜਿਹੜੇ ਆਗੂ ਨੇ 6 ਮੈਂਬਰੀ ਇੱਕ ਕਮੇਟੀ ਆ ਜਿਹੜੀ ਉਹ ਇੱਥੇ ਪਹੁੰਚੇਗੀ, ਖਨੌਰੀ ਬਾਰਡਰ ਤੇ ਆਏਗੀ ਅਤੇ ਜਿਹੜੇ ਇੱਥੋਂ ਦੇ ਕਿਸਾਨ ਨੇ, ਜਿਹੜੇ ਇੱਥੇ ਲਗਾਤਾਰ ਪ੍ਰਦਰਸ਼ਨ ਕਰ ਰਹੇ, ਉਹਨਾਂ ਦੇ ਨਾਲ ਗੱਲਬਾਤ ਆ ਜਿਹੜੀ ਉਹ ਕੀਤੀ ਜਾਏਗੀ ਤੇ ਤਾਂ ਕਿ ਜਿਹੜੇ ਕਿਸਾਨ ਨੇ ਇੱਕ ਮੰਚ ਦੇ ਉੱਪਰ ਇਕੱਠੇ ਹੋ ਸਕਣ। ਤਾਂ ਲਗਾਤਾਰ ਕਿਸਾਨ ਪ੍ਰਦਰਸ਼ਨ ਕਰ ਰਿਹਾ, 13 ਫਰਵਰੀ ਤੋਂ ਇਹ ਮੋਰਚਾ ਚੱਲ ਰਿਹਾ, ਭਾਵੇਂ ਸ਼ੰਭੂ ਹੋਵੇ ਭਾਵੇਂ ਖਨੌਰੀ ਹੋਵੇ, ਦੋਵਾਂ ਬਾਰਡਰਾਂ ਦੇ ਉੱਪਰ ਲਗਾਤਾਰ ਕਿਸਾਨ ਡਟੇ ਹੋਏ ਆ। ਤਾਂ ਉਮੀਦ ਕਰਦੇ ਹਾਂ ਕਿ ਜਲਦ ਤੋਂ ਜਲਦ ਕਿਸਾਨਾਂ ਦੀ ਜੋ ਗੱਲਬਾਤ ਆ ਉਹ ਸਰਕਾਰ ਦੇ ਨਾਲ ਸ਼ੁਰੂ ਹੋਵੇਗੀ ਅਤੇ ਇਹ ਕਿਸਾਨ ਨੇ ਜਿਹੜੇ ਫਿਰ ਤੋਂ ਆਪੋ ਆਪਣੇ ਘਰਾਂ ਨੂੰ, ਆਪੋ ਆਪਣੇ ਖੇਤਾਂ ਦੇ ਵਿੱਚ ਜਾਣਗੇ। ਸਹਿਯੋਗੀ ਸਾਥੀ ਸੁਖਵਿੰਦਰ ਦੇ ਨਾਲ ਸੁਖ ਦੁਲੇ।